ਬੰਦਾ ਆਪਣਾ ਘਰ ਪਰਿਵਾਰ ਛੱਡ ਕੇ ਪਰਦੇਸੀ ਹੁੰਦਾ ਹੈ ਦੁਨੀਆ ਦੀ ਸੁੱਖ ਸਹੂਲਤ ਲਈ। ਪਰਿਵਾਰਕ ਜ਼ਿੰਮੇਵਾਰੀਆਂ ਦੇ ਨਾਲ-ਨਾਲ ਜੇ ਕੋਈ ਵਿਦੇਸ਼ ਵਸਿਆ ਪੰਜਾਬੀ ਸਮਾਜ ਲਈ ਨਿਵੇਕਲੀ ਪੈੜ ਪਾਵੇ ਤਾਂ ਉਸ ਦੀ ਸ਼ਲਾਘਾ ਵੀ ਕਰਨੀ ਬਣਦੀ ਹੈ। ਅਜਿਹੀ ਵੱਖਰੀ ਮਿਸਾਲ ਕਾਇਮ ਕੀਤੀ ਹੈ ਗੁਰਦਾਸਪੁਰ ਦੇ ਸਰਹੱਦੀ ਪਿੰਡ ਬੁੱਲੇਵਾਲ ਦੇ ਸਾਹਿਬ ਨੇ, ਜਿਸ ਨੇ ਵਿਦੇਸ਼ ਵਿੱਚ ਦਿਨ ਰਾਤ ਦੀ ਹੱਡ ਤੋੜਵੀਂ ਮਿਹਨਤ ਤੋਂ ਬਾਅਦ ਪਿੰਡ ਵਾਸੀਆਂ ਦੇ ਲਈ ਉਹ ਕਰ ਦਿਖਾਇਆ ਜਿਸ ਨੂੰ ਕਰਨ ਲਈ ਨੁਮਾਇੰਦਾ ਧਿਰਾਂ ਵੀ ਲਾਰੇ ਲੱਪਿਆਂ ਤੋਂ ਬਾਅਦ ਬੇਵੱਸ ਹੀ ਰਹਿੰਦੀਆਂ ਨੇ। ਜਿੱਥੇ ਪਿੰਡ ਵਿੱਚ ਪਾਰਕ, ਸ਼ਮਸ਼ਾਨ ਘਾਟ, ਸਕੂਲ, ਡਿਸਪੈਂਸਰੀ ਤੇ ਲੋੜੀਂਦਾ ਸਹੂਲਤਾਂ ਹਾਜ਼ਰ ਕੀਤੀਆਂ ਗਈਆਂ ਨੇ, ਉੱਥੇ ਹੀ ਪਿੰਡ ਦੇ ਚੁਗਿਰਦੇ ਦੇ ਵਿੱਚ ਪੌਦੇ ਲਗਾ ਕੇ ਪਿੰਡ ਦੀ ਸ਼ਾਨ ਦੇ ਵਿੱਚ ਨਿਵੇਕਲਾ ਵਾਧਾ ਵੀ ਕੀਤਾ ਗਿਆ ਹੈ। ਆਓ ਦੇਖਦੇ ਹਾਂ ਇਸ ਪਿੰਡ ਦੀ ਇਹ ਵੱਖਰੀ ਤਸਵੀਰ।
ਸਭ ਤੋਂ ਵੱਡੀ ਗੱਲ ਆ ਜੀ ਸ਼ੌਂਕ ਦੀ। ਬੰਦੇ ਨੂੰ ਸ਼ੌਂਕ ਹੋਵੇ, ਉਸ ਦਾ ਦਿਲ ਹੋਵੇ ਔਰ ਉਹਦੇ ਕੋਲ ਪੈਸਾ ਹੋਵੇ। ਸੋ ਪਰਮਾਤਮਾ ਨੇ ਕਿਰਪਾ ਕਰਕੇ ਸਾਹਿਬ ਨੂੰ ਇਹ ਦੋਵੇਂ ਤਿੰਨੇ ਚੀਜ਼ਾਂ ਜਿਹੜੀਆਂ ਨੇ ਦਿੱਤੀਆਂ ਨੇ। ਪਰ ਉਹ ਸ਼ੌਂਕ ਦਾ ਮੰਨ ਲਓ ਕਿ ਵੱਡਾ ਮੁੱਲ ਉਦੋਂ ਪਿਆ ਜਦੋਂ ਵਿਦੇਸ਼ ਦੀ ਧਰਤੀ 'ਤੇ ਚਲਾ ਗਿਆ ਸਾਹਿਬ, ਔਰ ਉੱਥੇ ਉਹਨੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਕੇ ਤੇ ਉਸ ਮੰਨ ਲਓ ਕਿ ਸ਼ੌਂਕ ਨੂੰ ਜਿਹੜਾ ਪੂਰਾ ਕਰਨ ਵਾਸਤੇ ਉਹ ਸਾਰਾ ਹੀ ਮੰਨ ਲਓ ਆਪਣੇ ਪਿੰਡ ਦੇ ਵਿੱਚ ਹੀ ਸਾਰਾ ਇਹ ਕੰਮ ਕੀਤਾ। ਇੱਕ ਜਿਵੇਂ ਹੁਣ ਫਲ ਵਾਲੇ ਬੂਟੇ ਲੱਗੇ ਨੇ, ਉੱਥੇ ਬੈਠਣ ਵਾਸਤੇ ਵੀ ਕੋਈ ਨਾ ਕੋਈ ਚੀਜ਼ ਚਾਹੀਦੀ ਹੈ, ਉਹ ਕੁਰਸੀਆਂ ਲਾਈਆਂ ਗਈਆਂ। ਔਰ ਜਿਹੜਾ ਇਹ ਵੇਲਣਾ ਲਾਇਆ ਗਿਆ, ਚਾਹੇ ਹੋਰ ਤੁਸੀਂ ਕਹਿ ਰਹੇ ਹੋ ਚੁੱਲ੍ਹਾ ਲਾਇਆ ਗਿਆ ਆ, ਉਹ ਇੱਕ ਸ਼ੌਂਕ ਹੀ ਆ ਉਹਦਾ। ਜਿੰਨਾ ਵੀ ਪੈਸਾ ਹੁਣ ਤੱਕ ਤਕਰੀਬਨ 10 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਆ, ਜਿੰਨਾ ਵੀ ਪੈਸਾ ਲੱਗਾ ਆ ਉਹ ਸਾਰਾ ਹੀ ਸਾਹਿਬ ਦੀ ਜੇਬ ਦੇ ਵਿੱਚੋਂ ਲੱਗਾ ਆ ਔਰ ਦਸਾਂ ਨੌਹਾਂ ਦੀ ਕਿਰਤ ਕਮਾਈ ਦਾ ਹੀ ਲੱਗਾ ਆ। ਉਸਨੇ ਆਪਣੇ ਸਾਰੇ ਪਿੰਡ ਨੂੰ ਆਪਣਾ ਘਰ ਮੰਨ ਕੇ ਤੇ ਫੇਰ ਇਹ ਕੰਮ ਜਿਹੜਾ ਸ਼ੁਰੂ ਕੀਤਾ ਆ। ਸੋ ਵੱਡੀ ਗੱਲ ਆ ਸ਼ੌਂਕ ਦੀ। ਸ਼ੌਂਕ ਉਹਨੂੰ ਹੈ ਹੀ ਇੰਨਾ ਆ ਕਿ ਕੋਈ ਗੱਲ ਮੰਨ ਲਓ ਸ਼ਬਦਾਂ ਵਿੱਚ ਆਪਾਂ ਬਿਆਨ ਨਹੀਂ ਕਰ ਸਕਦੇ। ਇਹ ਸਾਰਾ ਕੁਝ ਉਹਨੇ ਆਪਣੇ ਮੰਨ ਲਓ ਪਿੰਡ ਵਾਸਤੇ ਕੀਤਾ, ਆਪਣੇ ਘਰ ਵਾਸਤੇ ਕੀਤਾ ਆ, ਕਿਉਂਕਿ ਉਹ ਆਪਣੇ ਪਿੰਡ ਨੂੰ ਆਪਣਾ ਘਰ ਹੀ ਸਮਝਦਾ ਹੈ।
The unmute ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। Punjab ਦੇ ਪੁੱਤ, Punjab ਦੀਆਂ ਧੀਆਂ ਵਿਦੇਸ਼ਾਂ ਦੇ ਵੱਲੇ ਜਾਣ ਦਾ ਰੁਝਾਨ ਰੱਖਦੇ ਨੇ, ਪਰ ਹਾਲ ਦੇ ਵਿੱਚ ਇੱਕ ਨਿਵੇਕਲੇ ਤਰੀਕੇ ਦਾ ਮੈਸੇਜ ਵੀ ਹੈ ਕਿ ਜਿਹੜੇ Punjab ਦੇ ਪੁੱਤ ਤੇ Punjab ਦੀਆਂ ਧੀਆਂ ਵਿਦੇਸ਼ਾਂ ਦੇ ਵੱਲੇ ਜਾ ਰਹੀਆਂ ਨੇ ਔਰ ਉਹਨਾਂ ਨੇ ਆਪਣੇ ਵਤਨ ਨੂੰ, ਆਪਣੇ ਪਿੰਡਾਂ ਨੂੰ, ਆਪਣੇ ਘਰਾਂ ਬਾਰਾਂ ਨੂੰ ਕਿਸ ਤਰੀਕੇ ਦੇ ਨਾਲ ਸਜਾਇਆ ਹੈ। ਅਜਿਹੀ ਇੱਕ ਨਿਵੇਕਲੀ ਮਿਸਾਲ ਕਾਇਮ ਕੀਤੀ ਹੈ ਗੁਰਦਾਸਪੁਰ ਦੇ ਪਿੰਡ ਬੁੱਲੇਵਾਲ ਦੇ ਗੁਰਜੀਤ ਸਿੰਘ ਨੇ, ਜਿਨ੍ਹਾਂ ਨੂੰ ਸਾਹਿਬ ਦੇ ਨਾਮ ਦੇ ਨਾਲ ਜਾਣਿਆ ਜਾਂਦਾ, ਤੇ ਉਹਨਾਂ ਨੇ ਨਿਵੇਕਲੀ ਮਿਸਾਲ ਇਹ ਕਾਇਮ ਕੀਤੀ ਹੈ ਕਿ ਜਿੱਥੇ ਆਪਣੇ ਪਿੰਡ ਦੇ ਵਿੱਚ ਪਾਰਕਾਂ ਬਣਵਾਈਆਂ ਨੇ, ਖੇਡਣ ਵਾਸਤੇ ਜਿਹੜੇ ਬੱਚੇ ਨੇ ਉਹਨਾਂ ਦੇ ਵਾਸਤੇ ਪੰਘੂੜੇ ਬਣਵਾਏ ਨੇ ਔਰ ਵੱਖ-ਵੱਖ ਤਰੀਕਿਆਂ ਦੇ ਨਾਲ ਜਿਹੜੀਆਂ ਇੱਥੋਂ ਦੀਆਂ ਗਲੀਆਂ ਨੇ ਜਾਂ ਇੱਥੋਂ ਦੇ ਰਹਿਣ ਬਸੇਰੇ ਨੇ, ਉਹਨਾਂ ਦੇ ਵਾਸਤੇ ਇੱਕ ਚਿੰਨ੍ਹ ਵਜੋਂ ਕੁਝ ਸਿੰਬਲ ਵੀ ਤਿਆਰ ਕਰਵਾਏ ਨੇ। ਅਜਿਹੇ ਨੂੰ ਲੈ ਕੇ ਗੱਲਬਾਤ ਕਰਾਂਗੇ ਕਿਵੇਂ ਇਹ ਖਿਆਲਾਤ ਪੈਦਾ ਹੁੰਦਾ ਏ ਔਰ ਮੇਰੇ ਨਾਲ ਇਸੇ ਪਰਿਵਾਰ ਦੇ ਨਾਲ ਜੁੜੇ ਹੋਏ ਕੁਝ ਪਤਵੰਤੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਜੀ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਰਛਪਾਲ ਸਿੰਘ, ਮੇਰਾ ਇਹੀ ਪਿੰਡ ਹੈ ਜੀ ਬੂਲੇਵਾਲ।
ਬੂਲੇਵਾਲ।
ਹਾਂਜੀ
ਤੇ ਤੁਹਾਡੇ ਭਰਾ ਨੇ ਗੁਰਜੀਤ ਸਿੰਘ, ਜਿਨ੍ਹਾਂ ਨੇ ਇਹ ਜਿਹੜਾ ਸਾਰਾ ਕਾਰਜ ਕਰਵਾਇਆ?
ਬਿਲਕੁਲ ਜੀ, ਜੇ ਕਹਿ ਲਈਏ ਸਕੇ ਭਰਾਵਾਂ ਨਾਲੋਂ ਵੀ ਮੰਨ ਲਓ ਚੰਗਾ ਮਿੱਤਰ ਆ ਮੇਰਾ, ਉਹ ਮੇਰਾ ਭਰਾ ਆ, ਤੇ ਉਹਦੇ ਵਿੱਚ ਕੋਈ ਸ਼ੱਕ ਨਹੀਂ ਹੈ।
ਇਹ ਮਨ ਦੇ ਵਿੱਚ ਅਸਲ ਦੇ ਵਿੱਚ ਤੁਹਾਨੂੰ ਪਤਾ ਹੋਵੇਗਾ ਕਿ ਵਿਕਲਪ ਪੈਦਾ ਕਿਵੇਂ ਹੁੰਦਾ ਹੈ, ਜਿਹੜੀਆਂ ਚੀਜ਼ਾਂ ਦੇ ਮੱਦੇਨਜ਼ਰ ਪਾਰਕਾਂ ਤਿਆਰ ਕਰਵਾਈਆਂ ਜਾਂਦੀਆਂ ਨੇ। ਇੱਥੇ ਕਹਿ ਲਿਆ ਜਾਵੇ ਕਿ ਕਿਸੇ ਵੀ ਚੀਜ਼ ਦੀ ਥੋੜ ਨਹੀਂ, ਦੱਸਣਾ ਹੋਵੇ ਤਾਂ ਸ਼ਬਦ ਘੱਟ ਪੈ ਜਾਣਗੇ ਜਿਹੜੀਆਂ ਜਿਹੜੀਆਂ ਇੱਥੇ ਚੀਜ਼ਾਂ ਤਿਆਰ ਕਰਵਾਈਆਂ ਗਈਆਂ ਨੇ। ਇਹ ਮਨ ਦੇ ਵਿੱਚ ਵਿਉਂਤ ਬਣਦੀ ਕਿਵੇਂ ਆ ਕਿ ਆਪਣੀ ਕਿਰਤ ਕਮਾਈ ਦੇ ਵਿੱਚੋਂ ਪੈਸਾ ਕੱਢਦਿਆਂ ਹੋਇਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਤਿਆਰ ਕਰਵਾਈਆਂ ਜਾਣ?
ਸਭ ਤੋਂ ਵੱਡੀ ਗੱਲ ਆ ਜੀ ਸ਼ੌਂਕ ਦੀ। ਬੰਦੇ ਨੂੰ ਸ਼ੌਂਕ ਹੋਵੇ, ਉਸ ਦਾ ਦਿਲ ਹੋਵੇ ਔਰ ਉਹਦੇ ਕੋਲ ਪੈਸਾ ਹੋਵੇ। ਸੋ ਪਰਮਾਤਮਾ ਨੇ ਕਿਰਪਾ ਕਰਕੇ ਸਭ ਨੂੰ ਇਹ ਦੋਵੇਂ ਤਿੰਨੇ ਚੀਜ਼ਾਂ ਜਿਹੜੀਆਂ ਨੇ ਦਿੱਤੀਆਂ ਨੇ। ਸੋ ਸ਼ੌਂਕ ਤੇ ਉਹਨੂੰ ਬਚਪਨ ਤੋਂ ਅਸੀਂ ਬਹੁਤ ਬੂਟੇ ਲਾਉਣ ਦਾ, ਛੋਟੇ ਛੋਟੇ ਬੂਟੇ ਜਿਹੜੇ ਘਰਾਂ ਦੇ ਵਿੱਚ ਪਹਿਲਾਂ ਲਾਉਂਦਾ ਸੀਗਾ, ਪਰ ਉਹ ਸ਼ੌਂਕ ਦਾ ਮੰਨ ਲਓ ਕਿ ਵੱਡਾ ਮੁੱਲ ਉਦੋਂ ਪਿਆ ਜਦੋਂ ਵਿਦੇਸ਼ ਦੀ ਧਰਤੀ 'ਤੇ ਚਲਾ ਗਿਆ ਸਾਹਿਬ, ਔਰ ਉੱਥੇ ਉਹਨੇ ਦਸਾਂ ਨਵਾਂ ਦੀ ਕਿਰਤ ਕਮਾਈ ਕਰਕੇ ਅਤੇ ਉਸ ਮੰਨ ਲਓ ਕਿ ਸ਼ੌਂਕ ਨੂੰ ਜਿਹੜਾ ਪੂਰਾ ਕਰਨ ਵਾਸਤੇ ਉਹ ਸਾਰਾ ਹੀ ਮੰਨ ਲਓ ਆਪਣੇ ਪਿੰਡ ਦੇ ਵਿੱਚ ਹੀ ਸਾਰਾ ਇਹ ਕੰਮ ਕੀਤਾ ਨਾ।
ਮੈਂ ਪਾਰਕ ਦੇ ਵਿੱਚ ਜਾ ਕੇ ਆਇਆ, ਸ਼ਮਸ਼ਾਨ ਘਾਟ ਦੇ ਵਿੱਚ ਜਾ ਕੇ ਆਇਆ, ਜਿੱਥੇ ਸਾਨੂੰ ਦਰਖਤ ਲਗਾਏ ਹੋਏ ਨਜ਼ਰ ਆਉਂਦੇ ਨੇ ਤੇ ਉੱਥੇ ਇੱਕ ਗੰਨੇ ਵਾਲਾ ਜਿਹੜਾ ਜੂਸ ਕੱਢਣ ਵਾਲਾ ਵੇਲਣਾ ਨਜ਼ਰ ਆਉਂਦਾ ਆ, ਤਾਂ ਚੁੱਲ੍ਹਾ ਨਜ਼ਰ ਆਉਂਦਾ ਆ। ਅਜਿਹੀਆਂ ਚੀਜ਼ਾਂ ਦੀ ਪਾਰਕਾਂ ਦੇ ਵਿੱਚ ਜਾਂ ਸ਼ਮਸ਼ਾਨ ਘਾਟ ਦੇ ਵਿੱਚ ਜ਼ਰੂਰਤ ਕੀ ਪੈ ਗਈ ਜੀ?
ਉਹ ਜੀ ਵੇਖੋ, ਇੱਕ ਜਿਵੇਂ ਹੁਣ ਫਲ ਵਾਲੇ ਬੂਟੇ ਲੱਗੇ ਨੇ, ਉੱਥੇ ਬੈਠਣ ਵਾਸਤੇ ਵੀ ਕੋਈ ਨਾ ਕੋਈ ਚੀਜ਼ ਚਾਹੀਦੀ ਹੈ, ਉਹ ਕੁਰਸੀਆਂ ਲਾਈਆਂ ਗਈਆਂ। ਔਰ ਜਿਹੜਾ ਇਹ ਵੇਲਣਾ ਲਾਇਆ ਗਿਆ, ਚਾਹੇ ਹੋਰ ਤੁਸੀਂ ਕਹਿ ਰਹੇ ਹੋ ਚੁੱਲ੍ਹਾ ਲਾਇਆ ਗਿਆ ਆ, ਉਹ ਇੱਕ ਸ਼ੌਂਕ ਹੀ ਆ ਉਹਦਾ। ਵੇਲਣਾ ਇਸ ਤਰ੍ਹਾਂ ਵੀ ਉਹ ਜਿਵੇਂ ਮੌਸਮ ਹੁੰਦਾ ਸਾਡੇ ਇੱਥੇ ਪੰਜਾਬ ਦੀ ਧਰਤੀ ਆ, ਆਪਣੇ ਗੰਨੇ ਦਾ ਹੁੰਦਾ ਆਪਣੇ ਮੌਸਮ, ਉਦੋਂ ਬਹੁਤ ਹੀ ਲੋਕ ਉੱਥੋਂ ਜਿਹੜਾ ਨਾ ਉਸ ਰਸ ਦਾ ਜਿਹੜਾ ਆਨੰਦ ਲੈਂਦੇ ਨੇ। ਔਰ ਚੁੱਲ੍ਹੇ ਦਾ ਵੀ ਜਿਹੜਾ ਆ ਉਹ ਵੀ ਸਮਝ ਲਓ ਵੀ ਇੱਕ ਉੱਥੇ ਆਪਣੇ ਬੈਠ ਕੇ ਇੰਜੋਏ ਕਰਨ ਵਾਸਤੇ ਜਿਹੜਾ ਆ ਉਹ ਖਾਸ ਪ੍ਰਬੰਧ ਕੀਤਾ ਗਿਆ ਉਹਦਾ।
ਤੇ ਇਹ ਜਿਹੜਾ ਜਿੰਨਾ ਵੀ ਪੈਸਾ ਲਗਾਇਆ ਗਿਆ ਆਪਣੀ ਕਿਰਤ ਕਮਾਈ ਦੇ ਵਿੱਚੋਂ ਲਗਾਇਆ ਗਿਆ ਜਾਂ ਫਿਰ ਪੰਚਾਇਤ ਨੇ ਜਾਂ ਹਲਕੇ ਦੇ ਕਿਸੇ MLA ਨੇ ਸਪੋਰਟ ਵੀ ਕੀਤੀ ਹੈ?
ਵੇਖੋ ਜੀ, ਜਿੰਨਾ ਵੀ ਪੈਸਾ ਹੁਣ ਤੱਕ ਤਕਰੀਬਨ 10 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਆ, ਜਿੰਨਾ ਵੀ ਪੈਸਾ ਲੱਗਾ ਆ ਉਹ ਸਾਰਾ ਹੀ ਸਾਹਿਬ ਦੀ ਜੇਬ ਦੇ ਵਿੱਚੋਂ ਲੱਗਾ ਆ ਔਰ ਦਸਾਂ ਨੌਹਾਂ ਦੀ ਕਿਰਤ ਕਮਾਈ ਦਾ ਹੀ ਲੱਗਾ ਆ। ਉਹਦੇ ਵਿੱਚ ਕਿਸੇ ਕੋਲੋਂ ਪੈਸੇ ਕਰਕੇ ਮਦਦ ਨਹੀਂ ਅੱਜ ਤੱਕ ਲਈ ਗਈ।
ਵਿਦੇਸ਼ਾਂ ਦੇ ਵਿੱਚ ਕੰਮ ਕਰਨਾ ਤੇ ਬਹੁਤ ਔਖਾ ਹੁੰਦਾ ਹੈ, ਦਿਨ ਰਾਤ ਦੀ ਹੱਡ ਤੋੜਵੀਂ ਮਿਹਨਤ ਕਰਨੀ ਪੈਂਦੀ ਹੈ ਤੇ ਬੰਦਾ ਮਿਹਨਤ ਵੀ ਵਿਦੇਸ਼ਾਂ ਦੇ ਵਿੱਚ ਆਪਣਾ ਘਰ ਪਰਿਵਾਰ ਛੱਡ ਕੇ ਤਾਂ ਕਰਦਾ ਕਿ ਮੈਂ ਆਪਣੇ ਪਰਿਵਾਰ ਦਾ ਗੁਜ਼ਰਾਨ ਸੁਖਾਲੇ ਤਰੀਕੇ ਦੇ ਨਾਲ ਚਲਾ ਸਕਾਂ, ਮੈਂ ਕੋਠੀਆਂ ਤਿਆਰ ਕਰਵਾ ਸਕਾਂ, ਮੈਂ ਵੱਡੇ ਵੱਡੇ ਫਲੈਟ ਖਰੀਦ ਸਕਾਂ, ਜ਼ਮੀਨਾਂ ਖਰੀਦ ਸਕਾਂ। ਪਰ ਜਿਹੜੀ ਸਾਹਿਬ ਸਿੰਘ ਦੀ ਸੋਚ ਹੈ ਉਹ ਬਿਲਕੁਲ ਵੱਖਰੇ ਪ੍ਰਕਾਰ ਦੀ।
ਉਹ ਇਸ ਤਰ੍ਹਾਂ ਜੀ, ਉਸਨੇ ਆਪਣੇ ਸਾਰੇ ਪਿੰਡ ਨੂੰ ਆਪਣਾ ਘਰ ਮੰਨ ਕੇ ਤੇ ਫੇਰ ਇਹ ਕੰਮ ਜਿਹੜਾ ਸ਼ੁਰੂ ਕੀਤਾ ਆ। ਸੋ ਵੱਡੀ ਗੱਲ ਆ ਸ਼ੌਂਕ ਦੀ, ਸ਼ੌਂਕ ਉਹਨੂੰ ਹੈ ਹੀ ਇੰਨਾ ਆ ਕਿ ਕੋਈ ਗੱਲ ਮਤਲਬ ਸ਼ਬਦਾਂ ਵਿੱਚ ਆਪਾਂ ਬਿਆਨ ਨਹੀਂ ਕਰ ਸਕਦੇ ਉਸ ਦੇ ਸ਼ੌਂਕ ਨੂੰ। ਹਾਂਜੀ।
ਆਪਣੇ ਵਾਸਤੇ ਕਿੰਨਾ ਕੁ ਬਣਾ ਲਿਆ ਸਾਹਿਬ ਨੇ?
ਆਪਣੇ ਵਾਸਤੇ ਵੇਖੋ ਜੀ, ਘਰ ਤੇ ਤੁਸੀਂ ਵੇਖ ਆਏ ਹੋ, ਬਾਕੀ ਆ ਜਿੰਨਾ ਕੁਝ ਵੇਖ ਰਹੇ ਹੋ, ਇਹ ਸਾਰਾ ਕੁਝ ਉਹਨੇ ਆਪਣੇ ਮੰਨ ਲਓ ਪਿੰਡ ਵਾਸਤੇ ਕੀਤਾ, ਆਪਣੇ ਘਰ ਵਾਸਤੇ ਕੀਤਾ ਆ, ਕਿਉਂਕਿ ਉਹ ਆਪਣੇ ਪਿੰਡ ਨੂੰ ਆਪਣਾ ਘਰ ਹੀ ਸਮਝਦਾ ਆ। ਇਸ ਕਰਕੇ ਉਹ ਦਿਨ ਰਾਤ ਲੱਗਾ ਆ। ਬੇਸ਼ੱਕ ਉਹ ਸਾਡੇ ਕੋਲ ਮੰਨ ਲਓ ਕਿ ਤਨ ਕਰਕੇ ਨਹੀਂ, ਮਨ ਕਰਕੇ ਉਹ ਸਾਡੇ ਕੋਲ ਹੀ ਰਹਿੰਦਾ ਹੈ।
ਜਿਹੜੇ ਦਰਖਤ ਸਾਹਿਬ ਸਿੰਘ ਨੇ ਲਗਵਾਏ ਆ, ਉਹ ਦਰਖਤ ਲਗਵਾ ਤੇ ਦਿੱਤੇ ਆ। ਇਸੇ ਤਰ੍ਹਾਂ ਹੁੰਦਾ ਕਿ ਬੰਦਾ ਇੱਕ ਵਾਰ ਦਰਖਤ ਤਾਂ ਲਗਾ ਦਿੰਦਾ ਏ ਤੇ ਉਸ ਤੋਂ ਬਾਅਦ ਕੋਈ ਉਹਦੀ ਦੇਖ ਰੇਖ ਜਾਂ ਸੇਵਾ ਸੰਭਾਲ ਵਾਲਾ ਕੋਈ ਨਜ਼ਰ ਨਹੀਂ ਆਉਂਦਾ, ਜਿਹਦੇ ਕਾਰਨ ਉਹ ਦਰਖਤ ਲਗਾਉਣ ਤੋਂ ਬਾਅਦ ਪਾਣੀ ਦੇ ਕਾਰਨ ਜਾਂ ਹੋਰ ਕੁਝ ਕਾਰਨਾਂ ਦੇ ਕਰਕੇ ਸੁੱਕ ਵੀ ਜਾਂਦੇ ਆ। ਕਿ ਉਹਦੀ ਸੇਵਾ ਸੰਭਾਲ ਵਾਸਤੇ ਕਿਸੇ ਦੀ ਡਿਊਟੀ ਵੀ ਲਗਾਈ ਗਈ ਜਾਂ ਇਕੱਲੇ ਰੁੱਖ ਹੀ ਲਗਾਏ ਗਏ ਆ?
ਇਸ ਤਰ੍ਹਾਂ ਜੀ, ਮੈਂ ਨਾ ਕਾਫੀ ਵਾਰ ਪਹਿਲਾਂ ਵੀ ਇਹ ਮਤਲਬ ਗੱਲ ਕਹੀ ਆ ਕਿ ਇੱਕ ਵਾਰੀ ਦਰਖਤ ਲਾ ਦਈਏ, ਉਹ ਮਤਲਬ ਕਿ ਬੂਟਾ ਨਹੀਂ ਬਣ ਜਾਂਦਾ, ਬੂਟਾ ਲਾ ਦਈਏ ਦਰਖਤ ਨਹੀਂ ਬਣ ਜਾਂਦਾ, ਕਹਿਣ ਦਾ ਮਤਲਬ। ਪਰ ਇਹ ਆ ਵੀ ਉਹਨਾਂ ਨੇ ਸਪੈਸ਼ਲ ਇਸੇ ਕੰਮ ਵਾਸਤੇ ਇੱਕ ਸੇਵਾਦਾਰ ਰੱਖਿਆ ਆ ਔਰ ਨਾਲ ਥੋੜ੍ਹੀ ਜਿਹੀ ਸੇਵਾ ਜਿਹੜੀ ਆ ਮੈਨੂੰ ਵੀ ਦਿੱਤੀ ਗਈ ਆ ਨਾਲ, ਕਿਉਂਕਿ ਸੇਵਾਦਾਰ ਨੂੰ ਸਮਾਨ ਲਿਆ ਕੇ ਦੇਣਾ, ਹੋਰ ਵੀ ਕਈ ਕੰਮ ਹੁੰਦੇ ਨੇ ਅਜਿਹੇ ਜਿਹੜੇ ਸਾਨੂੰ ਲੋੜ ਪੈਂਦੀ ਆ, ਉਹ ਸਾਰਾ ਜਿਹੜਾ ਸੇਵਾ ਦਾ ਕੰਮ ਆ ਉਹ ਮੈਂ ਕਰਦਾ ਆ। ਨਾਲ ਸਾਡੇ ਆਪਣੇ ਮੰਗਲ ਸਿੰਘ ਆ ਔਰ ਇਹ ਭਾਜੀ ਹੁਣੀ ਜਿਹੜੇ ਨੇ ਇਹ ਸੇਵਾਦਾਰ ਨੇ, ਜਿਹੜਾ ਸਾਰਿਆਂ ਬੂਟਿਆਂ ਨੂੰ ਦਵਾਈ, ਕੋਈ ਨਵਾਂ ਬੂਟਾ ਲਾਉਣਾ ਆ ਜਾਂ ਕੋਈ ਵੀ ਕੰਮ ਹੋਵੇ, ਉਹਦੇ ਵਾਸਤੇ ਇਹ ਸੇਵਾ ਜਿਹੜੀ ਆ ਭਾਜੀ ਹੁਣੀ ਕਰਦੇ ਨੇ। ਔਰ ਬੂਟਿਆਂ ਦੀ ਕਟਾਈ ਵਾਸਤੇ ਜਿਹੜਾ ਆ ਉਹ ਸਪੈਸ਼ਲ ਜਿਹੜੇ ਨੇ ਉਹ ਰੱਖੇ ਗਏ ਨੇ ਮਾਲੀ, ਉਹ ਕੰਮ ਕਰਦੇ ਨੇ।
ਪਿੰਡ ਦੇ ਨਿਵੇਕਲੇ ਵਿਕਾਸ ਦੇ ਨਾਲ ਨਾਲ ਰੁਜ਼ਗਾਰ ਵੀ ਦਿੱਤਾ ਗਿਆ ਫਿਰ?
ਦਿੱਤਾ ਗਿਆ ਜੀ, ਬਿਲਕੁਲ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਕਿਉਂਕਿ ਇਹ ਭਾਜੀ ਹੁਣੀ ਜਿਹੜੇ ਨੇ ਇਹ ਵੀ ਲਗਾਤਾਰ ਨਾਲ ਉਹਨਾਂ ਦੇ ਨਾਲ ਜੁੜੇ ਨੇ। ਮੰਗਲ ਸਿੰਘ ਨੇ ਉਹ ਵੀ ਆਪਣੇ ਰੁਝੇਵੇਂ ਦੇ ਵਿੱਚੋਂ ਟਾਈਮ ਕੱਢਦੇ ਨੇ। ਸੋ ਰੁਜ਼ਗਾਰ ਦਾ ਵੀ ਪ੍ਰਬੰਧ ਕੀਤਾ ਗਿਆ ਥੋੜ੍ਹਾ ਜਿਹਾ।
ਤੇ ਕਿੰਨੇ ਸਮੇਂ ਬਾਅਦ ਗੇੜਾ ਮਾਰ ਜਾਂਦੇ ਨੇ, ਜਿਹੜਾ ਆਪਣੇ ਵੱਲੋਂ ਇੱਕ ਪਿੰਡ ਦੇ ਵਾਸਤੇ ਤੋਹਫਾ ਕਹਿ ਲਿਆ ਜਾਵੇ ਕਿ NRI ਵੀਰ ਨੇ ਇੱਕ ਤੋਹਫਾ ਤਿਆਰ ਕੀਤਾ ਹੈ, ਫਿਰ ਇਸ ਤੋਹਫੇ ਨੂੰ ਦੇਖਣ ਵਾਸਤੇ ਕਿੰਨੇ ਕੁ ਸਮੇਂ ਬਾਅਦ ਆ ਜਾਂਦੇ ਆ?
ਤਕਰੀਬਨ ਸਾਲ ਬਾਅਦ ਹੀ ਆਇਆ ਜਾਂਦਾ ਜੀ, ਉਸ ਤੋਂ ਪਹਿਲਾਂ ਨਹੀਂ ਉਹਨਾਂ ਕੋਲ ਆਇਆ ਜਾਂਦਾ। ਤੇ ਇਸ ਵਾਰ ਤੇ ਸਗੋਂ ਮਿਸ ਹੋ ਗਿਆ, ਉਹਨਾਂ ਕੋਲ ਨਹੀਂ ਆਇਆ ਗਿਆ। ਹੋ ਸਕਦਾ ਹੁਣ ਅਗਲੇ ਸਾਲ ਫਰਵਰੀ ਮਾਰਚ ਦੇ ਵਿੱਚ ਆਉਣ ਔਰ ਆਪਣੇ ਹੋਰ ਵੀ ਜਿਹੜਾ ਕੋਈ ਨਵਾਂ ਕੰਮ ਜਿਹੜਾ ਆ ਉਹ ਜਦੋਂ ਆਉਣਗੇ ਫਿਰ ਉਦੋਂ ਉਲੀਕਾਂਗੇ।
ਇਸ ਤੋਂ ਅੱਗੇ ਦੀ ਵੀ ਕੋਈ ਸੋਚ ਰੱਖੀ ਹੈ ਵੀ ਇਸ ਤੋਂ ਬਾਅਦ ਕੋਈ ਨਵੀਂ ਡਿਵੈਲਪਮੈਂਟ ਕਰਨੀ ਆ?
ਬਿਲਕੁਲ ਜੀ, ਬਿਲਕੁਲ। ਇਸ ਤਰ੍ਹਾਂ ਵੀ ਸੋਚਾਂ ਜਿਹੜੀਆਂ ਨੇ ਨਾ ਉਹਦੇ ਮਨ ਦੇ ਵਿੱਚ ਬਹੁਤ ਨੇ ਆਪਣੇ ਪਿੰਡ ਪ੍ਰਤੀ। ਲੋੜ ਆ, ਪਰਮਾਤਮਾ ਉਸ ਦੀ ਤੰਦਰੁਸਤੀ ਰੱਖੇ, ਬਹੁਤ ਹੀ ਸੋਚਾਂ ਨੇ ਉਹਦੇ ਮਨ ਦੇ ਵਿੱਚ।
ਗੁਰਜੀਤ ਸਿੰਘ ਸਾਹਿਬ ਬੁੱਲੋਵਾਲੀਏ ਦਾ ਬੇਟਾ ਵੀ ਸਾਡੇ ਨਾਲ ਆ। ਬਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਸਾਜਨ ਰੰਧਾਵਾ ਹੈ ਜੀ।
ਜਿਹੜਾ ਕੰਮ ਤੁਹਾਡੇ ਫਾਦਰ ਸਾਹਿਬ ਨੇ ਕੀਤਾ, ਪ੍ਰਾਊਡ ਫੀਲ ਕਰਦੇ ਹੋ ਇਸ ਤੇ?
ਨਹੀਂ, ਬੜਾ ਵਧੀਆ ਫੀਲ ਹੁੰਦਾ ਹੈ ਜੀ, ਮਤਲਬ ਜਦੋਂ ਕੋਈ ਵੀ ਕਹਿੰਦਾ ਹੈ, ਤੁਹਾਡੇ ਵਰਗੇ ਵੀਰ ਭਰਾ ਕਹਿੰਦੇ ਕਿ ਬੜਾ ਵਧੀਆ ਕੰਮ ਕੀਤਾ ਹੈ, ਬੜਾ ਵਧੀਆ ਫੀਲ ਹੁੰਦਾ ਜਦੋਂ ਕੋਈ ਕਹੇ ਕਿ ਤੁਹਾਡੇ ਫਾਦਰ ਨੇ ਇੰਨਾ ਵਧੀਆ ਕੀਤਾ ਆ। ਹਾਂਜੀ।
ਜਿਵੇਂ ਤੁਹਾਡੇ ਵਡੇਰੇ ਕੁਦਰਤ ਦੇ ਨਾਲ ਜੁੜੇ ਹੋਏ ਨੇ ਜਾਂ ਉਹ ਤਮਾਮ ਸਾਰੀਆਂ ਚੀਜ਼ਾਂ ਜਿਹਦੇ ਨਾਲ ਮਨੁੱਖ ਦਾ ਜੀਵਨ ਸੁਖਾਲਾ ਰਹਿੰਦਾ ਹੈ, ਲੱਗਦਾ ਹੈ ਕਿ ਅੱਜ ਦੀ ਜਿਹੜੀ ਨਵੀਂ ਪੀੜ੍ਹੀ ਆ ਉਹਨੂੰ ਵੀ ਉਹਨਾਂ ਚੀਜ਼ਾਂ ਦੇ ਨਾਲ ਜੁੜਨ ਦੀ ਜ਼ਰੂਰਤ ਹੈ?
ਨਵੀਂ ਪੀੜ੍ਹੀ ਨੂੰ ਵੀ ਜੁੜਨ ਦੀ ਬਹੁਤ ਜ਼ਰੂਰਤ ਆ। ਦੇਖੋ, ਮੈਂ ਮਤਲਬ 13 ਸਾਲ ਦਾ ਸੀ ਜਿੱਦਣ ਮਤਲਬ ਇਹ ਕੰਮ ਸ਼ੁਰੂ ਕੀਤਾ ਸੀ, ਹੁਣ ਮੇਰੀ ਉਮਰ 22 ਸਾਲ ਹੋ ਗਈ ਹੈ। ਅਤੇ ਚਲੋ ਪਿਛਲੇ 2 ਸਾਲ ਤੋਂ ਤਾਂ ਮੈਂ ਕੈਨੇਡਾ ਸੀ, ਹੁਣ ਹੀ ਆਇਆ ਮੈਂ ਇਸ ਮਤਲਬ 20 ਕੁ ਦਿਨ ਹੋਏ ਮੈਨੂੰ ਆਏ ਨੂੰ। ਅਤੇ ਮਤਲਬ ਜਿੰਨੇ ਕੁ ਬੂਟੇ ਜਵਾਨ ਹੋਏ ਨੇ, ਉਹਨਾਂ ਦੇ ਨਾਲ ਨਾਲ ਹੀ ਮੈਂ ਜਵਾਨ ਹੋਇਆ ਅਤੇ ਮਤਲਬ ਹੱਥੀਂ ਲੱਗੇ ਹੋਏ ਮੇਰੇ ਸਾਰੇ ਆ ਬੂਟੇ, ਅਤੇ ਬੜਾ ਵਧੀਆ ਮਹਿਸੂਸ ਹੁੰਦਾ ਹੈ ਅਤੇ ਮਤਲਬ ਆਪਣੇ ਆਪ ਨੂੰ ਬੜੀ ਮਨ ਨੂੰ ਤਸੱਲੀ ਮਿਲਦੀ ਹੈ ਦੇਖ ਕੇ ਕਿ ਜਿਹੜੇ ਹੱਥੀਂ ਪੌਦੇ ਲਾਏ ਸੀ ਕਿ ਮਤਲਬ ਉਹਨਾਂ ਨੂੰ ਫਲ ਵੀ ਲੱਗਣ ਲੱਗ ਪਿਆ ਹੈ ਅਤੇ ਬੜਾ ਵਧੀਆ ਫੀਲ ਹੁੰਦਾ ਕਿ ਨਹੀਂ ਵਧੀਆ ਹੋ ਗਏ ਨੇ ਸਾਰੇ। ਅਤੇ ਸਾਰਿਆਂ ਨੂੰ ਮੈਂ ਤਾਂ ਇਹੋ ਪ੍ਰੇਰਨਾ ਦਿੰਦਾ ਕਿ ਮਤਲਬ ਜੇ ਮੈਂ ਇੰਨਾ ਕੁਛ ਕਰ ਸਕਦਾ, ਮਤਲਬ 13 ਸਾਲ ਤੋਂ ਲੱਗ ਕੇ ਹੁਣ ਤੱਕ, ਮਤਲਬ ਜੇ ਮਿਹਨਤ ਕਰ ਸਕਦੇ ਹਾਂ ਤਾਂ ਹਰੇਕ ਕਰ ਸਕਦਾ ਹੈ।
ਕਦੇ ਪਰਿਵਾਰ ਦੇ ਵਿੱਚ ਮਾਤਾ ਤੇ ਬਾਪੂ 'ਚ ਨੋਕ ਝੋਕ ਨਹੀਂ ਪੈਦਾ ਹੋਈ ਕਿ ਇੰਨੀ ਕਿਰਤ ਤੁਸੀਂ ਕਰੀ ਜਾਂਦੇ ਹੋ, ਦਿਨ ਰਾਤ ਹੱਡ ਤੋੜਵਾਂ ਕੰਮ ਕਰਦੇ ਹੋ ਤੇ ਜਿਹੜੇ ਸਾਰੇ ਪੈਸੇ ਤੇ ਪਿੰਡ ਦੇ ਵਿਕਾਸ ਤੇ ਲਾਈ ਜਾਂਦੇ ਹੋ, ਜਿਹੜਾ ਕੰਮ ਸਰਕਾਰਾਂ ਨੇ ਕਰਨਾ ਸੀ ਉਹ ਕੰਮ ਤੁਸੀਂ ਕਰੀ ਜਾਂਦੇ ਹੋ?
ਜਦੋਂ ਕੋਈ ਨੁਕਸਾਨ ਕਰਦਾ, ਜਿੱਦਾਂ ਕਿਸੇ ਨੇ ਬੂਟਾ ਤੋੜਤਾ ਕੋਈ ਜਾਂ ਕੋਈ ਚੀਜ਼ ਤੋੜਤੀ, ਫਿਰ ਤਾਂ ਦੁੱਖ ਲੱਗਦਾ ਹੀ ਦੇਖੋ ਕਿ ਮਤਲਬ ਪੈਸੇ ਲਾਏ ਸੀ ਚੀਜ਼ 'ਤੇ, ਜਾਂ ਕੋਈ ਕਿਸੇ ਨੇ ਕੁਰਸੀ ਤੋੜਤੀ, ਕੋਈ ਕੁਛ ਹੋ ਗਿਆ, ਨੁਕਸਾਨ ਹੋ ਜਾਂਦਾ ਜਦੋਂ। ਉਦੋਂ ਸਾਰੇ ਕਹਿੰਦੇ ਕਿ ਮਤਲਬ ਨਹੀਂ ਚਾਹੀਦਾ ਮਤਲਬ ਕੰਮ ਕਰਨਾ, ਪਰ ਫਿਰ ਵੀ ਆਪਣੇ ਆਪ ਨੂੰ ਹੱਲਾਸ਼ੇਰੀ ਮਿਲਦੀ ਹੈ, ਕੋਈ ਗੱਲ ਨਹੀਂ ਜੀ, ਰੱਬ ਦੇ ਰੰਗ ਨੇ, ਕਰੀ ਜਾਂਦੇ ਬਸ। ਹਾਂਜੀ।
ਮਤਲਬ ਪੂਰਾ ਜਿਹੜਾ ਪਰਿਵਾਰ ਹੈ ਸਹਿਮਤ ਇਸ ਗੱਲ ਦੇ ਨਾਲ ਕਿ ਆਪਣੇ ਘਰ ਦੇ ਨਾਲੋਂ ਜ਼ਿਆਦਾ ਕੁਦਰਤ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਨੂੰ ਸੰਭਾਲਣ ਦੀ ਜ਼ਰੂਰਤ ਆ।
ਜ਼ਰੂਰਤ ਹੈ, ਸਹੀ ਗੱਲ ਆ, ਮਤਲਬ ਸਾਰੇ ਸਮਝਦੇ ਨੇ। ਅੱਜ ਤੋਂ ਕੋਈ 5-7 ਸਾਲ ਪਹਿਲਾਂ ਮਤਲਬ ਇਤਰਾਜ਼ ਹੁੰਦਾ ਸੀ ਕਿ ਮਤਲਬ ਨਹੀਂ ਪੈਸੇ ਲਗਾਉਣੇ ਚਾਹੀਦੇ ਪਿੰਡ 'ਤੇ, ਪਰ ਜੇ ਅੱਜ ਦੇ ਸਮੇਂ 'ਚ ਕਹੀਏ, ਅੱਜ ਦੇ ਸਮੇਂ 'ਚ ਸਾਰਿਆਂ ਨੂੰ ਮਤਲਬ ਵਧੀਆ ਫੀਲ ਹੁੰਦਾ ਕਿ ਚਲੋ ਪੈਸੇ ਲਗਾਏ ਨੇ, ਮਿਹਨਤ ਦਾ ਮਤਲਬ ਮੁੱਲ ਪੈ ਗਿਆ ਹੈ, ਦਿਖਦਾ ਹੈ ਸਾਰਿਆਂ ਨੂੰ। ਹਾਂਜੀ।
ਸਾਡੇ ਨਾਲ ਬਾਪੂ ਜੀ ਵੀ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਬਾਪੂ ਜੀ, ਜਿਹੜੇ 9 NRI ਵੀਰ ਦੇ ਵੱਲੋਂ ਇਹ ਕੰਮ ਸ਼ੁਰੂ ਕੀਤਾ ਗਿਆ ਪਿੰਡ ਦੇ ਵਿਕਾਸ ਵਾਸਤੇ, ਦਰਖਤਾਂ ਦੀ ਸੇਵਾ ਸੰਭਾਲ ਕਰਦੇ। ਬਾਪੂ ਜੀ, ਨਾਮ ਕੀ ਹੈ ਤੁਹਾਡਾ, ਇੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ, ਇੱਥੋਂ ਦੇ। ਮੇਰਾ ਨਾਮ ਸਤਨਾਮ ਸਿੰਘ ਜੀ, ਇੱਥੋਂ ਦੇ ਹੀ ਰਹਿਣ ਵਾਲੇ, ਕੰਮ ਕਰੀਦਾ ਜੀ। ਹਾਂਜੀ।
ਕੰਮ ਦਾ ਭੱਤਾ ਮਿਲ ਜਾਂਦਾ ਹੈ, ਪੈਸੇ ਮਿਲ ਜਾਂਦੇ ਆ?
ਹਾਂ, ਤਨਖਾਹ ਦਿੰਦੇ ਆ। ਹਾਂਜੀ, ਮਹੀਨੇ ਮਹੀਨੇ ਤਨਖਾਹ ਦੇਈ ਜਾਂਦੇ।
ਮਹੀਨੇ ਦੀ ਤਨਖਾਹ ਮਿਲਦੀ ਜਾਂਦੀ ਹੈ?
ਹਾਂਜੀ ਹਾਂਜੀ।
ਤੇ ਇੱਥੇ ਕਈ ਵਾਰੀ ਹੁੰਦਾ ਕਿ ਜਿਵੇਂ ਤੁਹਾਡੇ ਪਿੰਡ ਦਾ ਹੀ ਸਾਹਿਬ ਆਪਣੇ ਘਰ ਨੂੰ, ਆਪਣੇ ਪਰਿਵਾਰ ਨੂੰ ਛੱਡ ਕੇ ਹਜ਼ਾਰਾਂ ਮੀਲ ਦੂਰ ਵਿਦੇਸ਼ਾਂ ਦੇ ਵਿੱਚ ਹੱਡ ਤੋੜਵੀਂ ਮਿਹਨਤ ਕਰ ਰਿਹਾ ਹੈ, ਤੇ ਇਸੇ ਤਰੀਕੇ ਦੇ ਨਾਲ ਬੰਦੇ ਨੂੰ ਆਪਣਾ ਘਰ ਛੱਡ ਕੇ, ਪਰਿਵਾਰ ਛੱਡ ਕੇ ਦੂਰ ਜਾ ਕੇ ਕਿਰਤ ਵਿਰਤ ਕਰਨੀ ਪੈਂਦੀ ਹੈ। ਪਰ ਤੁਸੀਂ ਵੀ ਆਪਣੀ ਕਿਰਤ ਹੈ, ਪਿੰਡ ਦੇ ਇੱਕ ਪਾਸੇ ਵਿਕਾਸ ਵਿੱਚ ਯੋਗਦਾਨ ਪਾ ਰਹੇ ਹੋ, ਕੁਦਰਤ ਦੀਆਂ ਬਣਾਈਆਂ ਹੋਈਆਂ ਨਿਆਮਤਾਂ ਨੂੰ ਸੰਭਾਲ ਕਰ ਰਹੇ ਹੋ ਤੇ ਦੂਜੇ ਪਾਸੇ ਆਪਣੀ ਕਿਰਤ ਵੀ ਕਰ ਰਹੇ ਹੋ, ਤੇ ਸੌਖਾ ਗੁਜ਼ਰਾਨ ਹੋ ਰਿਹਾ ਸਮੁੱਚੇ ਰੂਪ 'ਚ?
ਹਾਂਜੀ, ਬੜਾ ਵਧੀਆ ਜੀ ਹੋ ਰਿਹਾ ਜੀ। ਹਾਂਜੀ, ਬੜਾ।
ਸੁਨੇਹਾ ਕੀ ਦੇਣਾ ਚਾਹੁੰਦੇ ਹੋ?
ਸੁਨੇਹਾ ਕਈ ਦਈਏ ਜੀ ਹੁਣ।
ਕੀ ਕਹਿਣਾ ਚਾਹੋਗੇ ਜੀ?
ਵੇਖੋ ਜੀ, ਸੇਧ ਸਾਹਿਬ ਵੀਰੇ ਵੱਲੋਂ ਤੇ ਬਹੁਤ ਵਧੀਆ ਉਪਰਾਲਾ ਜਿਹੜਾ ਤਕਰੀਬਨ 9 9.5 ਸਾਲ ਤੋਂ ਚੱਲ ਰਿਹਾ ਤੇ 2-2.5 ਸਾਲ ਤੋਂ ਮੈਂ ਨਾਲ ਇਹਨਾਂ ਵੀਰਾਂ ਦੇ ਨਾਲ ਜੁੜਿਆ। ਪਹਿਲਾਂ ਜਿਹੜਾ ਉਚੇਚੇ ਤੌਰ ਤੇ ਨਹੀਂ ਜੁੜਿਆ, ਹੁਣ ਲਗਾਤਾਰ ਹੀ ਨਾਲ ਹੀ ਆ ਸਾਹਿਬ ਵੀਰੇ ਦੇ। ਤੇ ਜੋ ਕਦਮ ਜਿਹੜਾ ਇਹ ਸ਼ੁਰੂ ਤੋਂ ਲੈ ਕੇ ਚੱਲ ਰਿਹਾ ਹੈ, ਬਹੁਤ ਸ਼ਲਾਘਾਯੋਗ ਹੈ। ਇੱਕ ਤੇ ਆਪਣੇ ਬਚਪਨ ਤੋਂ ਲੈ ਕੇ ਆਪਣੇ ਬੂਟਿਆਂ ਦੇ ਨਾਲ, ਰੁੱਖਾਂ ਦੇ ਨਾਲ, ਪੰਛੀਆਂ ਦੇ ਨਾਲ ਆਪਣੇ ਦਿਲ ਤੋਂ ਬਹੁਤ ਹੀ ਜ਼ਿਆਦਾ ਪਿਆਰ ਕਰਦਾ ਵੀਰ।
ਕਈ ਵਾਰੀ ਇਦਾਂ ਹੁੰਦਾ ਕਿ ਜਦੋਂ ਸਰਕਾਰਾਂ ਨਹੀਂ ਸੁਣਦੀਆਂ, ਪੰਚਾਇਤਾਂ ਨਹੀਂ ਵਿਕਾਸ ਕਰਵਾਉਂਦੀਆਂ, ਤਾਂ ਜਿਹੜੇ ਪਿੰਡ ਵਾਲੇ ਨੇ ਜਾਂ ਇੱਥੋਂ ਦੇ ਸਥਾਨਕ ਲੋਕ ਉਹ ਦੁਖੀ ਹੋ ਜਾਂਦੇ ਆ, ਫਿਰ ਸੋਚਦੇ ਵੀ ਕਿਉਂ ਨਾ ਆਪ ਹੀ ਕੰਮ ਕਰ ਲਿਆ ਜਾਵੇ। ਇਹ ਕਾਰਨ ਸੀ ਸਾਹਿਬ ਦਾ ਕੰਮ ਕਰਨ ਦਾ, ਜਾਂ ਵੈਸੇ ਸੋਚਿਆ ਕਿ ਕੁਦਰਤ ਦੀਆਂ ਬਣਾਈਆਂ ਨਿਆਮਤਾਂ ਨੂੰ ਉਜਾਗਰ ਕਰਨਾ ਚਾਹੀਦਾ ਹੈ, ਉਹਨਾਂ ਨੂੰ ਬਣਾਈ ਰੱਖਣਾ ਚਾਹੀਦਾ ਆ?
ਹਾਂਜੀ ਬਿਲਕੁਲ ਜੀ, ਕੁਦਰਤ ਨਾਲ ਪਿਆਰ ਕਰਨ ਵਾਲਾ ਉਹ ਵੀਰ ਆ ਤੇ ਆਪਣੇ ਦਿਲ ਤੋਂ ਹੀ ਉਹ ਇੰਨਾ ਕੁ ਸ਼ੌਂਕ ਪੈਦਾ ਕੀਤਾ, ਆਪਣੇ ਦਿਲ ਤੋਂ ਸ਼ੌਂਕ ਬਚਪਨ ਤੋਂ ਹੀ, ਤੇ ਉਸ ਸ਼ੌਂਕ ਨੂੰ ਜਿਹੜੇ ਚਾਰ ਚੰਦ ਇਸ ਵਕਤ ਲਾਏ ਹੋਏ ਆ ਕਿ ਕੁਦਰਤ ਨੂੰ ਪਿਆਰ ਕਰਨਾ, ਕੁਦਰਤੀ ਜੀਵ ਜੰਤੂ, ਕੁਦਰਤੀ ਪੇੜ ਪੌਦੇ ਜੋ ਕਿ ਫ੍ਰੀ ਦੇ ਵਿੱਚ ਸਾਨੂੰ ਆਕਸੀਜਨ ਵਗੈਰਾ ਸਾਰੀ ਪ੍ਰਦਾਨ ਕਰਦੇ ਆ, ਤੇ ਉਹਨਾਂ ਨਾਲ ਹੀ ਉਹ ਬਹੁਤ ਪਿਆਰ ਕਰਦਾ। ਕਿਸੇ ਦੇ ਮਤਲਬ ਕੋਈ ਦਬਾਅ ਜਾਂ ਕਿਸੇ ਤਰ੍ਹਾਂ ਦਾ ਕੋਈ ਸਹਾਇਤਾ ਵਾ ਉਹ ਨਹੀਂ ਆ, ਉਹ ਆਪਣੇ ਸ਼ੌਂਕ ਨਾਲ ਹੀ ਉਹ ਆਪਣੇ ਇਹਨਾਂ ਚੀਜ਼ਾਂ ਨੂੰ ਜਿਹੜਾ ਪ੍ਰਫੁੱਲਤ ਕਰਦਾ।
ਬਿਲਕੁਲ, ਗੁਰਜੀਤ ਸਿੰਘ ਉਰਫ ਸਾਹਿਬ ਬੁੱਲੋਵਾਲੀਏ ਨੇ ਇੱਕ ਨਿਵੇਕਲੀ ਮਿਸਾਲ ਕਾਇਮ ਕੀਤੀ ਹੈ ਕਿ ਜਿਸ ਤਰੀਕੇ ਦੇ ਨਾਲ ਜਦੋਂ ਅਸੀਂ ਆਮ ਕਰਕੇ ਸ਼ਹਿਰਾਂ ਦੇ ਵਿੱਚ ਜਾਂਦੇ ਹਾਂ, ਵੱਡੇ ਸ਼ਹਿਰਾਂ ਦੇ ਵਿੱਚ ਜਾਂਦੇ ਹਾਂ, ਤਾਂ ਸਾਨੂੰ ਬਹੁਤ ਸਾਰੇ ਰੋਡ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਮਿਲ ਜਾਂਦੀਆਂ ਕਿ ਅਸੀਂ ਆਪਣੇ ਰਸਤੇ ਨੂੰ ਜਿਹੜੀ ਜਗ੍ਹਾ ਦੇ ਉੱਪਰ ਜਾਣਾ ਹੁੰਦਾ ਸੁਖਾਲੇ ਤਰੀਕੇ ਦੇ ਨਾਲ ਭਾਲ ਪਾਉਂਦੇ ਹਾਂ। ਪਰ ਸਾਹਿਬ ਬੁੱਲੋਵਾਲੀਏ ਨੇ ਜੇ ਕਿਸੇ ਨੇ ਇਸ ਪਿੰਡ ਦੇ ਵਿੱਚ ਆਉਣਾ, ਜੇ ਕਿਸੇ ਵੀ ਗਲੀ ਦੇ ਵਿੱਚ ਜਾਣਾ, ਤੇ ਬਤੌਰ ਗਲੀ ਨੰਬਰ ਲਿਖ ਕੇ ਲਗਾਏ ਹੋਏ ਨੇ ਕਿ 1 ਨੰਬਰ ਗਲੀ ਹੈ, 2 ਨੰਬਰ ਗਲੀ ਹੈ, ਤੇ ਨਾਲ ਹੀ ਜਿੱਥੇ ਪਿੰਡ ਦੇ ਸ਼ਮਸ਼ਾਨ ਘਾਟ ਨਿਵੇਕਲੇ ਤਰੀਕੇ ਦੇ ਬਣਾਏ ਹੋਏ ਨੇ, ਉੱਥੇ ਪਾਰਕ ਵੀ ਇੱਕ ਵੱਖਰੇ ਅੰਦਾਜ਼ ਦੇ ਵਿੱਚ ਬਣਾਈਆਂ ਨੇ, ਤੇ ਨਾਲ ਹੀ ਚਾਰੇ ਪਾਸੇ ਪਿੰਡ ਦੇ ਆਲੇ ਦੁਆਲੇ ਤੁਹਾਨੂੰ ਦਰਖਤ ਹੀ ਨਜ਼ਰ ਆਉਣਗੇ ਔਰ ਠੰਡੀਆਂ ਹਵਾਵਾਂ, ਕਹਿਣ ਤੋਂ ਭਾਵ ਕਿ ਸਵਰਗਾਂ ਵਰਗਾ ਨਜ਼ਾਰਾ, ਕਹਿਣ ਤੋਂ ਭਾਵ ਕਿ ਸਵਰਗ ਵਰਗਾ ਨਜ਼ਾਰਾ ਤੁਹਾਨੂੰ ਇਸ ਪਿੰਡ ਦੇ ਵਿੱਚ ਆ ਕੇ ਆਵੇਗਾ। ਇਹੋ ਜਿਹੀਆਂ ਤਮਾਮ ਸਾਰੀਆਂ ਕੋਸ਼ਿਸ਼ਾਂ ਪੰਜਾਬ ਦੇ ਵਤਨ ਦੇ ਹਰ ਬਸ਼ਿੰਦੇ ਨੂੰ ਕਰਨੀਆਂ ਚਾਹੀਦੀਆਂ ਨੇ ਤਾਂ ਜੋ ਚੰਗੇ ਸਮਾਜ ਦੀ ਸਿਰਜਣਾ ਕੀਤੀ ਜਾ ਸਕੇ। ਭਵਿੱਖ ਦੇ ਵਿੱਚ ਵੀ ਲਗਾਤਾਰ ਇਹ ਕੋਸ਼ਿਸ਼ ਰਹੇਗੀ ਕਿ ਇਸ ਤਰ੍ਹਾਂ ਦੀਆਂ ਹੋਣਹਾਰ ਤਮਾਮ ਸਾਰੀਆਂ ਸ਼ਖਸੀਅਤਾਂ ਨੂੰ ਤੁਹਾਡੇ ਦਰਮਿਆਨ ਲੈ ਕੇ ਹਾਜ਼ਰ ਹੁੰਦੇ ਰਹੀਏ। ਧੰਨਵਾਦ।